Pran Pratishtha ਤੋਂ ਬਾਅਦ ਅਯੋਧਿਆ ਦੇ ਵਿੱਚ ਬਣੇ ਨਵੇਂ ਰਾਮ ਮੰਦਿਰ ਦੇ ਵਿੱਚ ਰਾਮ ਲੱਲਾ ਵਿਰਾਜਮਾਨ ਹੋ ਗਏ ਨੇ, ਤਾਂ ਪੂਰਾ ਦੇਸ਼ ਇਸ ਦਾ ਜਸ਼ਨ ਮਨਾ ਰਿਹਾ ਹੈ। ਇਹ ਤਸਵੀਰਾਂ Ferozepur ਤੋਂ ਸਾਹਮਣੇ ਆਈਆਂ ਨੇ, ਜਿੱਥੇ Ferozepur ਦੇ ਟੈਂਕਾਂ ਵਾਲੀ ਬਸਤੀ ਦੇ ਵਿੱਚ ਵਪਾਰ ਮੰਡਲ ਕਮੇਟੀ ਦੇ ਵੱਲੋਂ ਦੁਕਾਨਦਾਰਾਂ ਨੂੰ ਸ਼੍ਰੀ ਰਾਮ ਲੱਲਾ ਦੇ ਚਾਂਦੀ ਦੇ ਸਿੱਕੇ ਵੰਡੇ ਗਏ ਨੇ। ਡੇਢ ਸੌ ਦੇ ਕਰੀਬ ਇਹ ਚਾਂਦੀ ਦੇ ਸਿੱਕੇ ਵੱਖ-ਵੱਖ ਦੁਕਾਨਦਾਰਾਂ ਨੂੰ ਵੰਡੇ ਗਏ ਨੇ। ਸ਼ਰਧਾਲੂਆਂ ਨੇ ਕਿਹਾ ਹੈ ਕਿ ਅੱਜ ਉਹਨਾਂ ਨੂੰ ਬੇਹੱਦ ਖੁਸ਼ੀ ਹੈ ਕਿ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਲੱਲਾ ਦੀ Pran Pratishtha ਹੋਈ ਹੈ। ਇਸੇ ਉਪਲਕਸ਼ ਦੇ ਵਿੱਚ ਉਹ ਘਰਾਂ ਦੇ ਵਿੱਚ ਹੁਣ ਦੀਪਮਾਲਾ ਕਰਨਗੇ।
ਅੱਜ ਸ਼੍ਰੀ ਰਾਮ ਜੀ ਦੇ Pran Pratishtha ਦੇ ਅਯੋਧਿਆ ਦੇ ਮਾਮਲੇ 'ਚ ਪਹਿਲੇ ਤਾਂ ਸਭ ਤੋਂ ਮੈਂ ਬਹੁਤ ਬਹੁਤ ਵਧਾਈ ਦਿੰਦਾ ਕਿ ਅੱਜ ਇੱਥੇ ਬਹੁਤ ਪ੍ਰਸੰਨਤਾ ਦਾ ਮਾਹੌਲ ਹੈ। ਅਸੀਂ ਇਸੇ ਉਪਲਕਸ਼ ਵਿੱਚ ਇੱਕ ਤਾਂ ਸਾਡੇ ਕੋਲ ਫੰਡ ਸੀਗਾ Ferozepur ਬਸਤੀ ਟੈਂਕਾਂ ਵਾਲੀ ਦੇ ਵਪਾਰ ਮੰਡਲ ਦਾ, ਉਹਦੇ ਵਿੱਚੋਂ ਅਸੀਂ ਹਰੇਕ ਦੁਕਾਨਦਾਰ ਨੂੰ ਇੱਕ ਪੰਜ ਪੰਜ ਗ੍ਰਾਮ ਦਾ ਚਾਂਦੀ, ਪਿਓਰ ਚਾਂਦੀ ਦਾ ਸਿੱਕਾ ਦੇ ਰਹੇ ਹਾਂ। ਨਾਲ ਇੱਥੇ ਅਸੀਂ ਅੱਜ ਖੀਰ ਦਾ ਲੰਗਰ ਲਾ ਰਹੇ ਹਾਂ, ਜਿਸ ਦੇ ਨਾਲ ਸਾਰੀ ਬਸਤੀ ਟੈਂਕਾਂ ਵਾਲੀ ਵਿੱਚ ਬਹੁਤ ਹੀ ਉਤਸ਼ਾਹ ਹੈ। ਤੇ ਇਸੇ ਉਤਸ਼ਾਹ ਨੂੰ ਦਿਖਾਉਣ ਵਾਸਤੇ ਸਾਰੇ ਲੋਕ ਇਕੱਠੇ ਹੋਏ ਆ ਤੇ ਅਸੀਂ ਇਸ ਦੁਕਾਨਦਾਰਾਂ ਵੱਲੋਂ ਸਭ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ।
ਸਰ, ਕਿੰਨੇ ਜਿਹੜੇ ਸਿੱਕੇ ਆ ਉਹ ਦਿੱਤੇ ਜਾ ਰਹੇ ਹੈਗੇ?
ਅਸੀਂ ਲਗਭਗ ਡੇਢ ਸੌ ਸਿੱਕੇ ਚਾਂਦੀ ਦੇ ਜਿਹੜੇ ਵੰਡ ਰਹੇ ਹਾਂ, ਜਿਹਦੇ ਪਿੱਛੇ ਇੱਕ ਸਾਈਡ ਤੇ ਜੈ ਸ਼੍ਰੀ ਰਾਮ ਲਿਖਿਆ, ਦੂਸਰੇ ਪਾਸੇ ਸ਼੍ਰੀ ਰਾਮ ਜੀ ਦੀ ਫੋਟੋ ਛਪਾਈ ਹੋਈ ਹੈ।
ਰਾਮ ਦਰਬਾਰ। ਤਾਂ ਕਿੰਨੀ ਕੁ ਖੁਸ਼ੀ ਹੈ ਅੱਜ ਇਸ ਦਿਨ ਦੀ?
ਇਸ ਦੀ ਬਹੁਤ ਖੁਸ਼ੀ ਹੈ ਤੇ ਇਸ ਖੁਸ਼ੀ ਦੇ ਮਾਹੌਲ ਵਿੱਚ ਸਾਰੇ ਮਿਲ ਕੇ ਤੇ ਇਸ ਨੂੰ ਅਸੀਂ ਮਨਾ ਰਹੇ ਹਾਂ। ਤੇ ਇਸ ਕਰਕੇ ਅਸੀਂ ਖੀਰ ਦਾ ਲੰਗਰ ਜਿਹੜਾ ਲਗਭਗ ਡੇਢ ਕੁਇੰਟਲ ਦੁੱਧ ਦਾ ਅਸੀਂ ਖੀਰ ਦਾ ਲੰਗਰ ਬਣਾਇਆ, ਸਾਰੇ ਬਾਜ਼ਾਰ ਵੱਲੋਂ ਤੇ ਸਾਰੇ ਵਪਾਰ ਮੰਡਲ ਬਸਤੀ ਟੈਂਕਾਂ ਵਾਲੀ ਵੱਲੋਂ ਅਸੀਂ ਇਸ ਨੂੰ ਮਨਾ ਰਹੇ ਹਾਂ।